MSP ਸਮੇਤ ਤਮਾਮ ਮੰਗਾਂ ਨੂੰ ਲੈ ਕੇ ਕਿਸਾਨ ਇੱਕ ਵਾਰ ਫਿਰ ਦਿੱਲੀ ਵੱਲ ਵਧ ਰਹੇ ਨੇ। ਸ਼ੰਭੂ ਬਾਰਡਰ ਤੋਂ ਕਿਸਾਨ ਚਾਹੁੰਦੇ ਨੇ ਕਿ ਅਸੀਂ ਹਰਿਆਣਾ ਦੇ ਰਾਹੀਂ ਐਂਟਰ ਕਰੀਏ, ਪਰ ਹਰਿਆਣਾ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਜਿਹੜੇ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ। ਸ਼ੰਭੂ ਬਾਰਡਰ ਤੋਂ ਇਸ ਵੇਲੇ ਮੇਰੇ ਨਾਲ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੋਂ ਬੀਬੀ ਸੁਖਵਿੰਦਰ ਕੌਰ ਜੀ ਨੇ। ਮੈਮ, ਤੁਸੀਂ ਚਾਹੁੰਦੇ ਹੋ ਕਿ ਦਿੱਲੀ ਜਾ ਕੇ ਪ੍ਰੋਟੈਸਟ ਕਰੀਏ, ਪਰ ਦਿੱਲੀ ਜਾਣਾ ਤਾਂ ਮੁਸ਼ਕਲ ਹੈ। ਜਿਹੜੀ ਬੈਰੀਗੇਟਿੰਗ ਦੀ ਮਜ਼ਬੂਤੀ ਐਡੀ ਤਗੜੀ ਕੀਤੀ ਗਈ ਹੈ ਕਿ ਉੱਥੇ ਤੱਕ ਤਾਂ ਜਾ ਨਹੀਂ ਸਕਦੇ। ਜੇਕਰ ਉੱਥੇ ਤੱਕ ਜਾ ਨਹੀਂ ਸਕਦੇ, ਇੱਥੇ ਤੁਸੀਂ ਕਹਿ ਰਹੇ ਹੋ ਕਿ 101 ਦਾ ਜਥਾ ਤੁਰੂਗਾ, ਤਾਂ ਕਿਸ ਤਰੀਕੇ ਦੇ ਨਾਲ ਡੀਲ ਹੋਊਗਾ ਫਿਰ ਉਹ?
ਦੇਖੋ, ਇਸ ਤਰ੍ਹਾਂ ਹੈਗਾ ਕਿ ਇਹ ਲਗਾਤਾਰ ਜਿਹੜੀ ਸਰਕਾਰੀ ਧਿਰ ਆ, ਚਾਹੇ ਉਹ ਕੋਰਟਾਂ ਨੇ, ਚਾਹੇ ਉਹ ਸੈਂਟਰ ਦੇ ਮਿਨਿਸਟਰ ਹੈ, ਚਾਹੇ ਉਹ ਹਰਿਆਣੇ ਦੇ ਮਿਨਿਸਟਰ ਨੇ ਜਾਂ ਬੀਜੇਪੀ ਦੇ ਲੀਡਰ ਨੇ, ਇਹ ਲਗਾਤਾਰ ਪਿਛਲੇ 13 ਫਰਵਰੀ ਤੋਂ ਕਹਿੰਦੇ ਆ ਰਹੇ ਸੀਗੇ ਵੀ ਦਿੱਲੀ ਆਉਣ ਦਾ ਰਾਈਟ ਹੈਗਾ ਸਾਰਿਆਂ ਨੂੰ, ਆ ਸਕਦੇ ਆ, ਪਰ ਟਰੈਕਟਰ ਟਰਾਲੀਆਂ ਨਾ ਲੈ ਕੇ ਆਉਣ। ਈਵਨ ਇੱਥੋਂ ਤੱਕ ਵੀ ਕਹਿ ਰਹੇ ਸੀ ਵੀ ਕਾਰਾਂ ਤੇ ਆ ਜਾਣ, ਬੱਸਾਂ ਤੇ ਆ ਜਾਣ, ਟ੍ਰੇਨਾਂ ਤੇ ਆ ਜਾਣ, ਇੱਥੋਂ ਤੱਕ ਵੀ ਕਿਹਾ। ਪਰ ਉਹ ਸਾਰੀਆਂ ਗੱਲਾਂ ਝੂਠ ਹੀ ਸੀਗੀਆਂ।
ਜੀ।
ਜਦੋਂ ਅਸੀਂ ਇਸ ਚੀਜ਼ ਨੂੰ ਗਹਿਰਾਈ ਨਾਲ ਸੋਚਿਆ ਵੀ ਠੀਕ ਆ, ਆਪਾਂ ਇਹ ਗੱਲ ਵੀ ਦੇਖ ਹੀ ਲੈਂਦੇ ਹਾਂ ਵੀ ਕੀ ਪੈਦਲ ਜਾਣ ਦਿੰਦੇ ਆ, ਤਾਂ ਜਦੋਂ ਅਸੀਂ ਪੈਦਲ ਜਾਣ ਦਾ ਅਨਾਉਂਸ ਕੀਤਾ ਤੇ ਇੱਥੇ ਉਹ ਲਾ ਗਏ PNB ਦਾ ਆਪਣਾ ਨੋਟਿਸ ਲਾ ਗਏ 163 ਦਾ, ਜਿਹੜਾ ਪੁਰਾਣਾ ਆਪਣਾ 144 ਹੁੰਦਾ ਸੀ।
144 BNS ਦੇ ਅਧੀਨ ਹੈ ਹੁਣ ਜੀ।
ਹਾਂ, ਉਹ BNS ਦੇ ਅਧੀਨ ਹੈ, ਤਾਂ ਉਹ ਨੋਟਿਸ ਲਾ ਗਏ ਆ। ਦੇਖੋ, ਹੁਣ ਸੜਕ ਤੇ ਤੁਰੇ ਜਾ ਰਹੇ ਨੇ ਲੋਕ, ਹਨਾ, ਉਹ ਉਹਨਾਂ ਨੇ ਕੋਈ ਸਭਾ ਨਹੀਂ ਕਰਨੀ ਉੱਥੇ, ਉਹਨਾਂ ਨੇ ਕੋਈ ਉੱਥੇ ਧਰਨਾ ਨਹੀਂ ਦੇਣਾ, ਕੋਈ ਟ੍ਰੈਫਿਕ ਜਾਮ ਨਹੀਂ ਕਰਨੀ, ਸਿਰਫ ਪੈਦਲ ਲੰਘਣਾ, ਲੰਘਣ ਤੇ ਦਫਾ 44 ਲੱਗ ਗਈ। ਮਤਲਬ ਜਿਹਦਾ ਮਤਲਬ ਇਹ ਆ ਵੀ ਜਿਹੜੀ ਡੈਮੋਕ੍ਰੇਸੀ ਦੀਆਂ ਅਸੀਂ ਗੱਲਾਂ ਕਰਦੇ ਹਾਂ, ਉਹਦੀ ਹਾਲਤ ਅਸਲ 'ਚ ਕੀ ਆ। ਅੱਜ ਦਿਨ ਵੀ ਬਹੁਤ ਵੱਡਾ ਇਤਿਹਾਸਕ ਦਿਨ ਆ, ਗੁਰੂ ਤੇਗ ਬਹਾਦਰ ਜੀ ਦੀ ਅੱਜ ਸ਼ਹਾਦਤ ਦਾ ਦਿਵਸ ਆ। ਗੁਰੂ ਤੇਗ ਬਹਾਦਰ ਆਪਦੇ ਆਪ ਦੇ ਵਿੱਚ ਲੋਕਾਂ ਦੇ ਜਿਹੜੇ ਆਜ਼ਾਦੀ ਦੇ ਹੱਕ ਨੇ, ਕਿ ਕਿਵੇਂ ਸੋਚਣਾ, ਕਿਹੜਾ ਧਰਮ ਰੱਖਣਾ, ਕਿਹੜਾ ਨਹੀਂ ਰੱਖਣਾ, ਲੋਕਾਂ ਦੇ ਜਮਹੂਰੀ ਹੱਕਾਂ ਵਾਸਤੇ ਬਹੁਤ ਵੱਡੇ ਸ਼ਹੀਦ ਨੇ, ਬਹੁਤ ਵੱਡੀ ਉਹਨਾਂ ਦੀ ਕੁਰਬਾਨੀ ਆ। ਤੇ ਉਸ ਦਿਨ ਤੇ ਖਾਸ ਤੌਰ ਤੇ ਇਹ ਲੋਕਾਂ ਨੂੰ ਪੈਦਲ ਜਾਣ ਤੋਂ ਰੋਕ ਰਹੇ ਆ। ਉਸੇ ਪੰਜਾਬ ਦੇ ਹੀ ਲੋਕ ਨੇ ਜ਼ਿਆਦਾ ਇੱਥੇ ਤੁਸੀਂ ਦੇਖ ਰਹੇ ਹੋ।
ਹਰਿਆਣਾ ਸਰਕਾਰ ਕਹਿੰਦੀ ਹੈ ਕਿ ਕਿਸਾਨਾਂ ਦੇ ਕੋਲੇ ਦਿੱਲੀ ਜਾਣ ਦੀ ਪਰਮਿਸ਼ਨ ਨਹੀਂ, ਦਿੱਲੀ ਜਾ ਕੇ ਪ੍ਰੋਟੈਸਟ ਕਰਨ ਦੀ ਪਰਮਿਸ਼ਨ ਨਹੀਂ, ਇਸ ਕਰਕੇ ਅਸੀਂ ਕਿਵੇਂ ਜਾਣ ਦਈਏ?
ਨਹੀਂ, ਉਹਨਾਂ ਨੂੰ ਐਂ ਕਹਿਣਾ ਚਾਹੀਦਾ ਵੀ ਹਰਿਆਣੇ ਚੋਂ ਲੰਘਣ ਦੀ ਪਰਮਿਸ਼ਨ ਨਹੀਂ, ਦਿੱਲੀ ਜਾਣ ਦੀ ਪਰਮਿਸ਼ਨ ਹੈ ਨਹੀਂ ਹੈ, ਉਹ ਜਦੋਂ ਅਸੀਂ ਦਿੱਲੀ ਪਹੁੰਚਾਂਗੇ, ਦਿੱਲੀ ਦੀ ਸਰਹੱਦ ਤੇ, ਉਦੋਂ ਦਿੱਲੀ ਸਰਕਾਰ ਦੇਖ ਲੂਗੀ। ਇਹਨਾਂ ਨੂੰ ਸਿੱਧਾ ਹੀ ਕਹਿਣਾ ਚਾਹੀਦਾ ਵੀ ਕਿਸਾਨਾਂ ਨੂੰ ਤਾਂ ਅਸਲ 'ਚ ਤੁਰਨ ਦੀ ਵੀ ਪਰਮਿਸ਼ਨ ਨਹੀਂ। ਐਕਚੁਅਲੀ ਕੀ ਚਾਹੁੰਦੀ ਆ ਬੀਜੇਪੀ? ਐਕਚੁਅਲੀ ਚਾਹੁੰਦੀ ਆ ਕਿਸਾਨ ਹੋਣ ਹੀ ਨਾ।
ਸਾਰੀ ਜਿਹੜੀ ਤਿੰਨ ਕਾਨੂੰਨ ਸੀਗੇ।
ਉਹ ਤਾਂ ਕਹਿੰਦੇ ਨੇ ਕਿ ਜਿਹੜੇ ਸ਼ੰਭੂ ਬੈਠੇ ਨੇ, ਖਨੌਰੀ ਬੈਠੇ ਨੇ, ਉਹ ਕਿਸਾਨ ਥੋੜੀ ਨੇ। ਕਹਿੰਦੇ ਜਾ ਕੇ ਦੇਖ ਲਓ, ਉੱਥੇ 700 ਤੋਂ ਵੱਧ ਕਿਸਾਨ ਨਹੀਂ ਹੈ।
ਉਹ ਤਾਂ ਤੁਸੀਂ ਦਿਖਾ ਦਿਓ ਜੀ ਅੱਜ ਕੈਮਰਾ ਵੀ ਅੱਜ 700 ਨੇ ਜਾਂ ਕਿੰਨੇ ਨੇ।
ਉਹ ਕਹਿੰਦੇ ਕਿਸਾਨ ਤਾਂ ਸਾਡੀ ਪਾਰਟੀ 'ਚ ਵੀ ਹੈਗੇ ਨੇ।
ਹਾਂਜੀ, ਜ਼ਰੂਰ ਹੋਣਗੇ। ਕਿਸਾਨ 57% ਪਾਪੂਲੇਸ਼ਨ ਹੈ, ਇਸੇ ਕਰਕੇ ਉਹ 3% ਬਜਟ ਰੱਖ ਰਹੇ ਆ। ਜਿਹੜੀ ਖੁਦ ਸੁਪਰੀਮ ਕੋਰਟ ਨੇ ਕਮੇਟੀ ਬਣਾਈ, ਅਸੀਂ ਕਿਹਾ ਸੀ ਇਸ ਕਮੇਟੀ ਕੋਲੇ ਨਾ ਮਸਲੇ ਹੱਲ ਕਰਨ ਦਾ ਅਧਿਕਾਰ ਨਹੀਂ ਹੈ। ਅਸੀਂ ਆਲਰੇਡੀ ਜਿਹੜੀ ਪਹਿਲੀ ਕਮੇਟੀ ਸੀਗੀ ਸਵਾਮੀਨਾਥਨ ਦੀ, ਉਹਦੀਆਂ ਸਿਫਾਰਿਸ਼ਾਂ ਨੂੰ ਲਾਗੂ ਕਰਨ ਦੀ ਮੰਗ ਕਰ ਰਹੇ ਹਾਂ। ਤੁਸੀਂ ਇੱਕ ਹੋਰ ਕਮੇਟੀ ਬਣਾਤੀ, ਚਲੋ ਖੈਰ ਬਣਾਤੀ, ਉਹਨਾਂ ਨੇ ਆਪਦੀ ਰਿਪੋਰਟ ਸਬਮਿਟ ਕਰਤੀ ਤੇ ਉਹ ਰਿਪੋਰਟ ਇਹਨਾਂ ਦੇ ਮੂੰਹ ਤੇ ਤਮਾਚਾ। ਉਹ ਕਹਿੰਦੇ 27 ਰੁਪਏ ਆਮਦਨ ਆ ਕਿਸਾਨ ਦੀ ਪਰ ਡੇ, ਐਵਰੇਜ ਆਮਦਨ 27% 27 ਰੁਪਏ ਦੱਸ ਰਹੇ ਆ ਉਹ। ਤੁਸੀਂ ਇਹ ਸੋਚੋ ਵੀ 27 ਰੁਪਏ ਮਤਲਬ ਜਿਹੜਾ ਬੰਦਾ ਇੱਕ ਮਨਰੇਗਾ 'ਚ ਦਿਹਾੜੀ ਕਰਦਾ ਉਹਦੀ ਵੀ 27 ਰੁਪਏ ਨਹੀਂ ਹੈਗੀ ਅੱਜ ਦੇ ਦਿਨ।
ਤੁਸੀਂ ਇਸੇ ਕਰਕੇ ਮੰਗ ਨਾਲ ਲੈ ਕੇ ਚੱਲ ਰਹੇ ਹੋ ਮਨਰੇਗਾ ਵਾਲੀ, ਕਿ ਜਿਹੜਾ ਰੁਜ਼ਗਾਰ ਹੈ ਮਨਰੇਗਾ ਦਾ 100 ਤੋਂ 200 ਦਿਨ ਹੋਵੇ ਤੇ ਜਿਹੜੀ ਦਿਹਾੜੀ ਹੈ 700 ਰੁਪਏ ਹੋਵੇ।
ਜੀ ਬਿਲਕੁਲ, ਕਿਉਂਕਿ ਜਿਹੜਾ ਸਾਡਾ ਮਜ਼ਦੂਰ ਤਬਕਾ ਸੀਗਾ ਉਹ ਗ੍ਰੀਨ ਰੈਵੋਲੂਸ਼ਨ ਦੀਆਂ ਪਾਲਿਸੀਆਂ ਨੇ ਖੇਤੀ ਤੋਂ ਬਾਹਰ ਸੁੱਟਤਾ ਚੱਕ ਕੇ। ਤੇ ਪੰਜਾਬ ਦੀ ਹਾਲਤ ਇਹ ਵੀ ਹੈ ਵੀ ਜਿਹੜਾ ਇੱਥੋਂ ਦਾ ਬਹੁਤ ਛੋਟਾ ਕਿਸਾਨ ਸੀ, ਮਾਰਜੀਨਲ ਜਿਹਨੂੰ ਅਸੀਂ ਕਹਿ ਦਿੰਦੇ ਆ, ਉਹ ਵੀ ਟੋਟਲੀ ਬਾਹਰ ਆ। ਹਿੰਦੁਸਤਾਨ ਦੇ ਲੈਵਲ ਤੇ ਉਹ ਕੋਈ 70% ਤੋਂ ਉੱਤੇ ਆ ਮਾਰਜੀਨਲ ਕਿਸਾਨ, ਸਾਡੇ ਇੱਥੇ 27% ਆ। ਤਾਂ ਜਿਹਦਾ ਮਤਲਬ ਜਿਹੜਾ ਇੱਥੇ ਇੰਨੀ ਪਰਸੈਂਟੇਜ ਸੀਗੀ, ਇੱਥੇ ਵੀ ਐਵੇਂ ਸੀਗੀ। ਉਹ ਇੱਥੋਂ ਦੀਆਂ ਸਰਕਾਰ ਦੀਆਂ ਨੀਤੀਆਂ ਨੇ ਉਹਨਾਂ ਨੂੰ ਬੇਜ਼ਮੀਨੇ ਕਰਤਾ ਤੇ ਖੇਤੀ 'ਚੋਂ ਬਾਹਰ ਸੁੱਟਤਾ। ਤਾਂ ਇਸੇ ਕਰਕੇ ਅਸੀਂ ਕਹਿ ਰਹੇ ਹਾਂ ਕਿ ਘੱਟੋ ਘੱਟ ਜੇ ਤੁਸੀਂ ਉਹਨਾਂ ਨੂੰ ਖੇਤੀ 'ਚੋਂ ਬਾਹਰ ਸੁੱਟ ਦਿੱਤਾ ਹੈਗਾ ਤਾਂ ਉਹਨਾਂ ਨੂੰ ਘੱਟੋ ਘੱਟ ਦਿਹਾੜੀ ਤਾਂ ਦੇ ਦਿਓ ਨਾ। 200 ਦਿਨ, ਅਸੀਂ 365 ਦਿਨ ਨਹੀਂ ਮੰਗੇ ਹਲੇ, ਸਿਰਫ 200 ਦਿਨ ਮੰਗੇ ਆ ਔਰ 700 ਰੁਪਇਆ ਮੰਗਿਆ। 700 ਰੁਪਇਆ ਕੋਈ ਮਾਇਨੇ ਨਹੀਂ ਧਰਾਉਂਦਾ, 21,000 ਬਣਦਾ ਮਹੀਨੇ ਦਾ।
ਦੇਸ਼ ਦੇ ਉਪ ਰਾਸ਼ਟਰਪਤੀ ਨੇ ਜਗਦੀਪ ਜੀ, ਉਹਨਾਂ ਦੀ ਸਟੇਟਮੈਂਟ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ? ਉਹਨਾਂ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਸਟੇਟਮੈਂਟ ਦਿੱਤੀ ਹੈ, ਸਰਕਾਰ ਨੂੰ ਵੀ ਇੱਕ ਸਵਾਲਾਂ ਦੇ ਕਟਹਿਰੇ 'ਚ ਉਹਨਾਂ ਨੇ ਖੜਾ ਕਰਤਾ ਕਿ ਦੇਸ਼ ਦਾ ਉਪ ਰਾਸ਼ਟਰਪਤੀ ਹੋਵੇ, ਉਹਨਾਂ ਦੀ ਇਹ ਸਟੇਟਮੈਂਟ ਦਿੱਤੀ ਜਾਣਾ ਕਿ ਐਮਐਸਪੀ ਦੇ ਦਿਓ ਕਿਸਾਨਾਂ ਨੂੰ, ਕਿੱਡੀ ਕੁ ਵੱਡੀ ਗੱਲ ਹੈ।
ਦੇਖੋ, ਜੇ ਤਾਂ ਉਹਨਾਂ ਦੀ ਸਟੇਟਮੈਂਟ ਐਜ ਆ ਉਪ ਰਾਸ਼ਟਰਪਤੀ ਲਈਏ ਅਸੀਂ ਤਾਂ ਉਹ ਸਟੇਟਮੈਂਟ ਬਹੁਤ ਵੱਡੀ ਆ, ਪਰ ਜੇ ਉਹਦਾ ਰਿਸਪੌਂਸ ਬੀਜੇਪੀ ਵੱਲੋਂ ਅਸੀਂ ਦੇਖੀਏ ਤਾਂ ਉਹ ਇਸ ਤਰ੍ਹਾਂ ਹੈਗਾ ਵੀ ਬੀਜੇਪੀ ਨੇ ਹੀ ਪਾਲਿਸੀਆਂ ਲਾਗੂ ਕਰਨੀਆਂ ਤੇ ਬੀਜੇਪੀ ਨੇ ਸਰਕਾਰ ਚੋਂ ਕਿਸੇ ਬੰਦੇ ਨੂੰ ਪਾਲਿਸੀਆਂ ਦੇ ਖਿਲਾਫ ਬੋਲਣ ਵਾਲਾ ਵੀ ਆਪ ਹੀ ਖੜਾ ਕਰ ਲੈਣਾ।
ਬੀਜੇਪੀ ਦੀ ਪੋਲਿਟਿਕਸ ਦੇ ਉੱਪਰ ਅਸਰ ਪਊਗਾ ਉਸ ਸਟੇਟਮੈਂਟ ਦਾ ਕੋਈ?
ਇਹ ਆਉਣ ਵਾਲਾ ਸਮਾਂ ਦੱਸੂਗਾ ਵੀ ਅਸਰ ਪਊਗਾ ਕਿ ਨਹੀਂ ਪਊਗਾ, ਕਿਉਂਕਿ ਇਸ ਤੋਂ ਪਹਿਲਾਂ ਸੱਤਿਆਪਾਲ ਮਾਲਿਕ ਨੇ ਉਹ ਬਹੁਤ ਖੁੱਲ੍ਹ ਕੇ ਬੋਲੇ ਆ ਪਰ ਕਿੱਥੇ ਅਸਰ ਹੋਇਆ? ਉਹਨਾਂ ਨੇ ਬਹੁਤ ਚੀਜ਼ਾਂ ਖੋਲ੍ਹਤੀਆਂ, ਬਹੁਤ ਅੰਦਰਲੇ ਭੇਤ ਵੀ ਖੋਲ੍ਹਤੇ, ਪਰ ਕੋਈ ਉਹਨਾਂ ਤੇ ਅਸਰ ਨਹੀਂ ਹੋਇਆ, ਕਿਉਂਕਿ ਅਗਲਿਆਂ ਦੀ ਕਮਿਟਮੈਂਟ ਹੋਰ ਆ, ਉਹਨਾਂ ਦਾ ਪ੍ਰੋਗਰਾਮ ਹੋਰ ਆ। ਉਹਨਾਂ ਦਾ ਪ੍ਰੋਗਰਾਮ ਹੈ ਖੇਤੀ ਦੇ ਵਿੱਚ ਪਾਪੂਲੇਸ਼ਨ ਘਟਾਉਣੀ, ਪਰ ਹੋ ਇਹ ਰਿਹਾ ਕਿ ਕੋਵਿਡ ਤੋਂ ਬਾਅਦ 7 ਕਰੋੜ ਲੋਕ ਹੋਰ ਖੇਤੀ ਦੇ ਵਿੱਚ ਆ ਚੁੱਕੇ ਨੇ। ਰਿਵਰਸ ਮਾਈਗ੍ਰੇਸ਼ਨ ਹੋ ਗਈ ਕੋਵਿਡ ਤੋਂ ਬਾਅਦ, ਠੀਕ ਹੈ। ਤਾਂ ਪਾਪੂਲੇਸ਼ਨ ਇੱਥੇ ਵੱਧ ਰਹੀ ਹੈ। ਆਲਰੇਡੀ ਜਿਹੜੀ ਇੱਥੇ ਆਬਾਦੀ ਹੈਗੀ ਸੀਗੀ ਉਹ ਖੁਦਕਸ਼ੀਆਂ ਕਰ ਰਹੀ ਹੈ, ਕੱਟਿਆ ਨਹੀਂ ਜਾ ਰਿਹਾ ਉਹ ਤੋਂ, ਤੇ ਹੋਰ ਆਬਾਦੀ ਦਾ ਲੋਡ ਵੱਧ ਰਿਹਾ। ਇਹ ਮਤਲਬ ਹੱਲ ਕਰੇ ਬਗੈਰ ਸਰਕਾਰ ਦਾ ਸਰਨਾ ਨਹੀਂਗਾ, ਇਹ ਸੁਣਨੀ ਹੀ ਪੈਣੀ ਹੈ ਇਹਨਾਂ ਨੂੰ। ਇਹ ਜੋ ਮਰਜ਼ੀ ਕਰਨ। ਅੱਜ ਸਾਡਾ ਜਥਾ ਹੁਣ ਤੁਰਨ ਵਾਲਾ ਕੁਝ ਮਿੰਟਾਂ 'ਚ, ਠੀਕ ਆ, ਕੁੱਟ ਦੇਣਗੇ ਉਹਨਾਂ ਨੂੰ, ਅਥਰੂ ਗੈਸ ਦੇ ਗੋਲੇ ਸੁੱਟ ਦੇਣਗੇ, ਕੁਝ ਫਾਇਰਿੰਗ ਕਰ ਦੇਣਗੇ, ਹੋ ਸਕਦਾ ਕੁਝ ਵੀ ਕਰ ਦੇਣ, ਅਸੀਂ ਕਹਿ ਨਹੀਂ ਸਕਦੇ। ਬੰਦੇ 'ਚ ਬਹੁਤੀ ਜਾਨ ਨਹੀਂ ਹੁੰਦੀ, ਕੁਝ ਵੀ ਵੱਜ ਕੇ ਕਿਸੇ ਦੀ ਜਾਨ ਜਾ ਸਕਦੀ ਹੈ। ਤਾਂ ਉਹ ਮਰਜੀਵੜੇ ਬਣ ਕੇ ਅੱਜ ਚੱਲੇ ਨੇ। ਫੇਰ ਵੀ ਉਹਨਾਂ ਦਾ ਜੋ ਰਵੱਈਆ ਆਇਆ, ਜੋ ਡਿਪਟੀ ਕਮਿਸ਼ਨਰ ਅੰਬਾਲਾ ਦਾ ਬਿਆਨ ਆਇਆ, ਜੋ ਪੁਲਿਸ ਪ੍ਰਸ਼ਾਸਨ ਨੇ ਨੋਟਿਸ ਲਾਇਆ, ਉਹ 'ਚ ਸਾਫ਼ ਆ ਵੀ ਉਹ ਲੰਘਣ ਨਹੀਂ ਦੇਣਾ ਚਾਹੁੰਦੇ। ਪਰ ਫਿਰ ਵੀ ਅਸੀਂ ਇੱਕ ਵਾਰੀ ਜ਼ਰੂਰ ਜਾਵਾਂਗੇ, ਸਾਡੇ ਬੰਦੇ ਜਾਣਗੇ, ਖਾਲੀ ਹੱਥ ਜਾ ਰਹੇ ਨੇ ਆਪਦੇ ਕੱਪੜੇ ਲੈ ਕੇ, ਤਾਂ ਠੀਕ ਆ। ਫਿਰ ਸਰਕਾਰ ਨੇ ਜੇ ਨਿਹੱਥੇ ਲੋਕਾਂ ਤੇ ਵੀ ਅਥਰੂ ਗੈਸ ਚਲਾਉਣੀ ਆ, ਡਾਂਗਾਂ ਚਲਾਉਣੀਆਂ ਨੇ ਜਾਂ ਉਹਨਾਂ ਦੀਆਂ ਗ੍ਰਿਫਤਾਰੀਆਂ ਕਰਨੀਆਂ, ਕਰ ਲਵੇ। ਇੱਥੇ ਵੀ ਤਾਂ ਅਸੀਂ ਬੈਠੇ ਹੀ ਆ, ਇੱਥੇ ਕਿਹੜਾ ਅਸੀਂ ਸੌਖੇ ਬੈਠੇ ਆ।
ਜੀ ਬਿਲਕੁਲ। ਤੇ ਫਿਰ ਇੱਥੇ ਲੰਮਾ ਬੈਠਣਾ ਪੈ ਸਕਦਾ।
ਹਾਂ, ਲੱਗ ਇਹੀ ਰਿਹਾ, ਇਹੀ ਲੱਗ ਰਿਹਾ ਕਿ ਸਰਕਾਰ ਆ ਜਿਹੜੀ ਉਹ ਲੋਕਾਂ ਦੇ ਸਬਰ ਦਾ ਇਮਤਿਹਾਨ ਲੈ ਰਹੀ ਹੈ, ਪਰ ਜਨਤਾ ਦੇ ਸਬਰ ਦਾ ਇਮਤਿਹਾਨ ਹਕੂਮਤ ਨੂੰ ਨਹੀਂ ਲੈਣਾ ਚਾਹੀਦਾ ਹੁੰਦਾ। ਇਹ ਪਤਾ ਨਹੀਂ ਹੁੰਦਾ ਇਹਦੇ ਕਿਹੋ ਜਿਹੇ ਰਿਜ਼ਲਟ ਨਿਕਲਣੇ ਆ।
ਜੀ, ਬਹੁਤ ਬਹੁਤ ਸ਼ੁਕਰੀਆ ਮੈਮ, ਤੁਸੀਂ ਨਾਲ ਜੁੜੇ। ਮੇਰੇ ਨਾਲ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਤੋਂ ਬੀਬੀ ਸੁਖਵਿੰਦਰ ਕੌਰ ਜੀ ਸੀ, ਜਿਹਨਾਂ ਨੇ ਤਮਾਮ ਆਪਣੇ ਨਾਲ ਚਾਨਣਾ ਪਾਇਆ ਕਿ ਕਿਸਾਨ ਅੱਗੇ ਜਾਣਗੇ, ਨਹੀਂ ਜਾਣ ਦਿੱਤਾ ਜਾਊਗਾ, ਇੱਥੇ ਬੈਠਾਂਗੇ, ਕਿਹੜੀ ਕਿਹੜੀ ਸਾਡੀ ਲੜਾਈ ਹੈ, ਕਿਸ ਕਿਸ ਮੁੱਦੇ ਤੇ ਸਾਡੀ ਲੜਾਈ ਹੈ। ਸੋ ਸ਼ੰਭੂ ਬਾਰਡਰ ਤੋਂ ਤੁਸੀਂ ਸਾਡੇ ਨਾਲ ਜੁੜੇ ਹੋਏ ਸੀ।